ਕਿ ਇਸ ਟ੍ਰਾਂਜੈਕਸ਼ਨ ਦੇ ਬਾਅਦ ਇਸ ਦਾ ਇਫੈਕਟ ਜਿਹੜਾ ਤੁਹਾਡੀਆਂ ਹੋਰ ਲਾਈਫ ਦੇ ਉੱਤੇ ਵੀ ਕਾਫੀ ਪੈਂਦਾ।
ਬਹੁਤ ਜ਼ਿਆਦਾ ਜੀ।
ਘਰ ਤੁਸੀਂ ਲੈਣਾ ਜਾਂ ਕਿੱਦਾਂ, ਮੈਨੂੰ ਇਹਦੇ ਬਾਰੇ ਥੋੜਾ ਦੱਸਣਾ।
ਹਾਂਜੀ, ਇਹਦਾ ਜਿਹੜਾ ਜੀ ਸਭ ਤੋਂ ਵੱਡਾ ਇੰਪੈਕਟ ਹੈਗਾ, ਉਹ ਹੈਗਾ ਕਿ ਇਹਦੇ ਵਿੱਚ ਜਿਹੜੇ ਇਨਵੋਲਵ ਨੇ, ਉਹ ਸਾਰੇ ਸਬਜੈਕਟ ਟੂ ਡਿਪੋਰਟੇਸ਼ਨ ਨੇ। ਠੀਕ, ਔਰ that includes ਅਗਰ ਤੁਹਾਡੇ ਕੋਲ ਈਵਨ ਪਰਮਨੈਂਟ ਰੈਜ਼ੀਡੈਂਸ ਵੀ ਕਿਉਂ ਨਹੀਂ ਹੈ। ਸੈਕਸ਼ਨ 161 ਹੈਗਾ ਇਮੀਗ੍ਰੇਸ਼ਨ ਐਕਟ ਦਾ, ਉਹ ਇਹ ਕਹਿੰਦਾ ਹੈ ਕਿ ਅਗਰ ਫਰਜ਼ ਕਰੋ ਤੁਹਾਡੇ ਕੋਲ ਰੈਜ਼ੀਡੈਂਸ ਵੀਜ਼ਾ ਵੀ ਹੈ ਔਰ ਉਸ ਤੋਂ ਬਾਅਦ ਤੁਹਾਡੇ ਕੋਲ ਐਸਾ Crime ਕਮਿਟ ਹੋਇਆ ਹੈ ਜਿਹਦੀ ਸਜ਼ਾ ਜਿਹੜੀ ਹੈ, ਅਗਰ 3 ਮੰਥ ਔਰ ਮੋਰ ਇੰਪ੍ਰਿਜ਼ਨੇਬਲ ਹੈ, you can be deported. ਠੀਕ, ਔਰ 2 ਸਾਲ ਤੋਂ ਬਾਅਦ ਅਗਰ ਤੁਹਾਡੇ ਕੋਲ ਕੋਈ ਐਸਾ ਆਫੈਂਸ ਕਮਿਟ ਹੋਇਆ ਹੈ ਜਿਹਦੀ ਸਜ਼ਾ 2 ਸਾਲ ਤੋਂ ਜ਼ਿਆਦਾ ਹੈ, ਸੋ ਪਹਿਲੇ 2 ਸਾਲ ਹੀ 3 ਮਹੀਨੇ ਆਲਾ ਉਹ ਵੀ ਡਿਪੋਰਟ ਕਰਵਾ ਸਕਦਾ ਹੈ। 2 ਸਾਲ ਤੋਂ ਬਾਅਦ ਅਸੀਂ ਸਮਝ ਲਓ ਜੀ ਹੁਣ ਸਾਡੀ ਪਰਮਨੈਂਟ ਹੋ ਗਈ, ਲੋ ਜੀ ਸਾਨੂੰ ਹੁਣ ਕੋਈ ਪ੍ਰੋਬਲਮ ਨਹੀਂ। ਨਹੀਂ, ਅਗਰ 2 ਸਾਲ ਤੋਂ ਬਾਅਦ ਵੀ ਐਂਡ ਬਿਫੋਰ ਨੈਸ਼ਨੈਲਿਟੀ ਤੁਸੀਂ ਕੋਈ ਐਸਾ Crime ਕਮਿਟ ਕੀਤਾ ਜਿਹਦੇ ਤੇ ਕਨਵਿਕਸ਼ਨ ਲੱਗ ਗਈ ਜਿਹਦੀ ਸਜ਼ਾ 2 ਸਾਲ ਜਾਂ ਉਸ ਤੋਂ ਜ਼ਿਆਦਾ ਹੈ, you can still be deported.
Amazing.
ਔਰ ਇਹ ਵਾਲਾ ਚਾਰਜ ਜਿਹੜਾ ਹੈਗਾ 7 ਸਾਲ ਦਾ, ਸੋ ਇਹ it squarely fits into that category ਕਿ ਈਵਨ ਪਰਮਨੈਂਟ ਰੈਜ਼ੀਡੈਂਸ ਵਾਲੇ ਵੀ ਐਟ ਰਿਸਕ ਨੇ ਆਫ ਡਿਪੋਰਟੇਸ਼ਨ। ਸੋ ਇੱਕ ਤੇ ਸਭ ਤੋਂ ਵੱਡਾ ਮੇਨ ਇੰਪੈਕਟ ਜਿਹੜਾ ਇਹਦਾ ਇਹ ਵੇ। ਨੰਬਰ 2, ਅਗਰ ਕੋਈ ਵੀ ਤੁਹਾਡੇ ਉੱਤੇ ਫਰਾਡ ਟਾਈਪ ਦੀ ਕਨਵਿਕਸ਼ਨ ਲੱਗਦੀ ਹੈ, that means ਕਿ ਉਸ ਤੋਂ ਬਾਅਦ ਤੁਸੀਂ ਲੋਨ ਨਹੀਂ ਲੈ ਸਕਦੇ, ਉਹ ਪ੍ਰੋਬਲਮ, ਪ੍ਰਾਪਰਟੀ ਲੈਣਾ ਉਹ ਪ੍ਰੋਬਲਮ, ਕੋਈ ਵੀ ਤੁਸੀਂ ਟ੍ਰਾਂਜੈਕਸ਼ਨ ਕਰਦੇ ਹੋ ਉਹ ਪ੍ਰੋਬਲਮ, ਇਹ ਤੁਸੀਂ ਅਗਰ ਫਰਜ਼ ਕਰੋ ਊਬਰ ਟੈਕਸੀ ਚਲਾ ਰਹੇ ਹੋ ਉਹ ਪ੍ਰੋਬਲਮ। ਬੇਸਿਕਲੀ ਤੁਸੀਂ $1000 ਦੇ ਚੱਕਰ ਵਿੱਚ ਤੁਸੀਂ ਆਪਣੀ ਸਾਰੀ ਲਾਈਫ ਦੇ ਉੱਤੇ ਫੁੱਲ ਸਟਾਪ ਲਾਤਾ ਹੈ।
ਐਬਸੋਲੂਟਲੀ।